ਆਹ ਚੱਕੋ ਆਲ ਓਵਰ ਸੂਟ ਜਿਹੜਾ ਬਾਜ਼ਾਰਾਂ 'ਚ ਤਿੰਨ ਸੌ ਰੁਪਏ ਦਾ ਮਿਲਦਾ, ਚੱਕੋ ਡੇਢ ਸੌ ਰੁਪਏ ਦਾ, ਡੇਢ ਸੌ ਰੁਪਏ ਦਾ ਆਲ ਓਵਰ ਸੂਟ। ਰੰਗ, ਡਿਜ਼ਾਈਨ, ਕਲਰ ਚੈੱਕ ਕਰ ਲਓ, ਇੱਕ ਤੋਂ ਇੱਕ, ਟੌਪ ਤੋਂ ਟੌਪ।
ਆਹ ਦੇਖੋ ਜੀ, ਛੇ ਸੌ ਰੁਪਇਆ ਬਾਜ਼ਾਰ ਦਾ ਰੇਟ, ਰੈਡੀਮੇਡ ਕਾਟਨ ਦਾ ਸੂਟ, ਵਧੀਆ ਕੁਆਲਿਟੀ ਦਾ ਕੱਪੜਾ ਸਾਡੇ ਕੋਲ ਹੈ ਜੋ ਇੱਕ ਸੌ ਪਚਾਨਵੇਂ ਦਾ, ਇੱਕ ਸੌ ਪਚਾਨਵੇਂ ਦਾ ਰੈਡੀਮੇਡ ਕਾਟਨ ਸੂਟ, ਬਾਟਮ ਵੀ ਨਾਲ, ਸ਼ਰਟ ਵੀ ਨਾਲ, ਸਟਿਚ ਕੀਤਾ। ਉਹ ਬਾਜ਼ਾਰ 'ਚ ਕੱਲੀ ਸਿਲਾਈ ਛੇ ਛੇ ਸੌ ਰੁਪਇਆ, ਪਰ ਸਾਡੇ ਕੋਲ ਆ ਜਾਓ ਇੱਕ ਸੌ ਪਚਾਨਵੇਂ ਰੁਪਏ ਦਾ।
ਆਹ ਚੱਕੋ ਜੀ ਨਾਇਰਾ ਕੱਟ ਦਾ ਜਿਹੜਾ ਸੂਟ ਪਲਾਜੋ ਵਰਕ ਕੀਤਾ, ਬਾਜ਼ਾਰਾਂ 'ਚ ਰੇਟ ਪੁੱਛੋ ਨਾ, ਇੱਥੇ ਲੈ ਜਾਓ ਦੋ ਸੌ ਰੁਪਏ ਦਾ, ਦੋ ਸੌ ਰੁਪਏ ਦਾ ਨਾਇਰਾ ਕੱਟ ਦੇ ਰਹੇ ਆ। ਰੰਗ ਕਲਰ ਚੈੱਕ ਕਰ ਲਓ, ਦੋ ਸੌ ਰੁਪਏ ਦਾ, ਦੋ ਸੌ ਰੁਪਏ ਦਾ।
ਦੇਖੋ ਜੀ, ਬਾਜ਼ਾਰ 'ਚ ਸੌ ਰੁਪਏ ਦਾ ਦੁਪੱਟਾ, ਸਾਡੇ ਕੋਲੋਂ ਲੈ ਜਾਓ ਸੌ ਦੇ ਚਾਰ, ਪੱਚੀ ਰੁਪਏ ਦਾ ਦੁਪੱਟਾ ਕਰਤਾ। ਇਕੱਤੀ ਮਈ ਤੱਕ, ਇਕੱਤੀ ਮਈ ਤੱਕ ਲੱਗੀ ਸੇਲ, ਸਿਰਫ ਪੰਜ ਦਿਨ ਦੀ ਸੇਲ। Matu Shree Dastar, Baghapuran, Moga ਰੋਡ ਆ ਜਾਓ।
ਚੱਕੋ ਜੀ ਸ਼ੰਕਰ ਕੰਪਨੀ ਦਾ ਡਿਜੀਟਲ ਪ੍ਰਿੰਟ, ਬਾਜ਼ਾਰਾਂ 'ਚ ਪੰਜ ਸੌ, ਇੱਥੋਂ ਲੈ ਜਾਓ ਪੰਜ ਸੌ ਦੇ ਦੋ। ਰੰਗ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, ਪੰਜ ਸੌ ਰੁਪਏ ਦੇ ਦੋ, ਪੰਜ ਸੌ ਰੁਪਏ ਦੇ ਦੋ।
ਬਾਜ਼ਾਰ 'ਚ ਸੱਤ ਸੱਤ ਸੌ ਵਾਲੇ ਲੈ ਜਾਓ ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਰੁਪਏ ਦਾ ਸੂਟ।
ਦੇਖੋ ਜੀ ਮੈਚਿੰਗ ਸੂਟ, ਆਹ ਚੱਕੋ ਮੈਚ ਕਰਕੇ ਦਿੰਨੇ ਪਏ ਸੂਟ, ਮੈਚਿੰਗ ਕਰਕੇ ਕਾਟਨ ਦਾ ਸੂਟ ਤਿੰਨ ਸੌ ਰੁਪਏ ਦਾ, ਤਿੰਨ ਸੌ ਰੁਪਏ ਦਾ ਪਿਓਰ ਸੂਤੀ ਕਾਟਨ ਸੂਟ ਮੈਚਿੰਗ ਤਿੰਨ ਸੌ ਰੁਪਏ ਦਾ, ਤਿੰਨ ਸੌ ਰੁਪਏ ਦਾ।
ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਛੇਤੀ ਛੇਤੀ ਆ ਜਾਓ, ਵੱਡੇ ਫਾਇਦੇ, ਵੱਡੇ ਫਾਇਦੇ। ਆਹ ਦੇਖੋ ਡਿਜ਼ਾਈਨ ਦੇਖੋ, ਪ੍ਰਿੰਟ ਦੇਖੋ, ਰੰਗ ਦੇਖੋ, ਬੁਲਬੁਲ ਦੇ ਬੱਚੇ ਲੈ ਜਾਓ ਪੰਜ ਪੰਜ ਸੌ ਚ, ਪੰਜ ਪੰਜ ਸੌ ਚ ਲੈ ਜਾਓ, ਪੰਜ ਪੰਜ ਸੌ ਚ।
ਆਹ ਚੱਕੋ ਜੀ ਸੂਤੀ ਸੂਟ ਮੈਚਿੰਗ ਬੋਟਮਾਂ ਨਾਲ ਲਾ ਕੇ, ਦੁਪੱਟੇ ਫੁੱਲ ਸਾਈਜ਼ ਕਾਟਨ ਲਾ ਕੇ, ਕੋਈ ਹਜ਼ਾਰ ਨਹੀਂ, ਕੋਈ ਪੰਦਰਾਂ ਸੌ ਨਹੀਂ, ਪੰਜ ਸੌ ਰੁਪਿਆ।
ਦੇਖੋ ਜੀ, ਬੁਟੀਕਾਂ ਵਾਲੇ ਪੀਸ ਵੀ ਦਵਾਂਗੇ, ਮਾਡਲ ਵਾਲੇ ਪੀਸ ਵੀ ਦਵਾਂਗੇ, ਪੜ੍ਹੀਆਂ ਲਿਖੀਆਂ ਕੁੜੀਆਂ ਲਈ ਵੀ ਸੂਟ ਵੀ ਦਵਾਂਗੇ। ਰੇਟ ਸਿਰਫ ਪੰਜ ਸੌ ਰੁਪਏ, ਪੰਜ ਸੌ ਰੁਪਏ ਦਾ ਸੂਟ, ਦੁਪੱਟਾ ਵੀ ਬੜਾ ਸੋਹਣਾ, ਪ੍ਰਿੰਟ ਦੇਖੋ ਕਿੰਨਾ ਸੋਹਣਾ, ਖੁੱਲੇ ਡੁੱਲੇ ਸਾਈਜ਼, ਪੰਜ ਪੰਜ ਸੌ ਚ ਕਰਤੇ, ਪੰਜ ਪੰਜ ਸੌ ਚ ਕਰ। ਭਾਵੇਂ ਇੱਕ ਇੱਕ ਸੂਟ ਲੈ ਜਾਓ, ਭਾਵੇਂ ਦੋ ਦੋ ਲੈ ਜਾਓ। ਚੱਕੋ ਪੰਦਰਾਂ ਸੌ ਵਾਲਾ ਸਾਢੇ ਛੇ ਸੌ ਰੁਪਏ ਚ, ਸਾਢੇ ਛੇ ਸੌ ਰੁਪਏ ਚ ਸੂਟ ਕਰਤਾ ਸਾਢੇ ਛੇ ਸੌ ਚ।
ਆਹ ਚੱਕੋ ਕਢਾਈਆਂ, ਬਾਟਮ ਵਰਕ, ਪ੍ਰਿੰਟਡ ਨਵੀਆਂ ਚੀਜ਼ਾਂ ਆਈਆਂ ਭਾਜੀ, ਕੋਈ ਲਾਟ ਨਹੀਂ ਜੇ। ਚੱਕੋ ਸਾਢੇ ਸੱਤ ਸੌ ਰੁਪਏ ਦਾ, ਸਾਢੇ ਸੱਤ ਸੌ ਰੁਪਏ ਦਾ।
ਦੇਖੋ ਜੀ, ਫੋਟੋਆਂ ਵਾਲੇ ਪੀਸ, ਮਾਡਰਨ ਵਾਲੇ ਪੀਸ, ਬੁਟੀਕਾਂ ਵਾਲੇ ਪੀਸ, ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ, ਸਾਡੇ ਕੋਲੋਂ ਲੈ ਜਾਓ ਪੰਦਰਾਂ ਸੌ ਦੇ ਦੋ, ਓਏ ਸਾਢੇ ਸੱਤ ਸੌ ਦਾ ਸੂਟ।
ਚੱਕੋ ਜੀ ਧਮਾਕੇਦਾਰ ਸੇਲ, ਦੁਪੱਟੇ ਨਾਲ ਲਾ ਕੇ ਪੰਦਰਾਂ ਸੌ, ਦੋ ਹਜ਼ਾਰ ਤੋਂ ਘੱਟ ਨਹੀਂ ਜੇ ਮਿਲਦਾ। ਚੱਕੋ ਪੰਦਰਾਂ ਸੌ, ਪੰਦਰਾਂ ਸੌ, ਪੰਦਰਾਂ ਸੌ ਵਾਲਾ ਇੱਕ ਹਜ਼ਾਰ ਰੁਪਏ ਦੇ ਸੂਟ ਦੇ ਰਹੇ ਆ।
ਚਾਹੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਸੀਂ ਦਾਜ ਵੇਚ ਦਾ ਕੱਪੜਾ ਲੈਣਾ, ਤੁਸੀਂ ਦੇਣ ਲੈਣ ਲਈ ਲੈਣਾ, ਤੁਹਾਡੇ ਵੱਡੇ ਫਾਇਦੇ।
ਦੋ ਦੋ ਹਜ਼ਾਰ ਵਾਲੇ ਸੂਟ ਇੱਕ ਇੱਕ ਹਜ਼ਾਰ ਚ। ਦੇਖੋ ਰੇਟ ਲਿਖ ਲਿਖ ਕੇ ਲਾਤੇ ਆ। Baghapuran Matu Shree Dastar ਆ ਜਾਓ, ਹਜ਼ਾਰ ਹਜ਼ਾਰ ਰੁਪਏ ਚ ਕਰਤੇ ਦੋ ਦੋ ਹਜ਼ਾਰ ਵਾਲੇ ਸੂਟ। ਇੱਕ ਇੱਕ ਸੂਟ ਪਿੱਛੇ ਬਚ ਰਿਹਾ ਤੁਹਾਡਾ ਹਜ਼ਾਰ ਹਜ਼ਾਰ ਰੁਪਈਆ।
ਆਹ ਚੈੱਕ ਕਰੋ,
ਲੈ ਜਾਓ ਬੁਲਬੁਲ ਦੇ ਬੱਚੇ, ਬਜ਼ੁਰਗਾਂ ਲਈ, ਦਾਦੀਆਂ, ਨਾਨੀਆਂ, ਭੂਆ, ਮਾਸੀਆਂ ਸਾਰਿਆਂ ਦੇ ਟੋਰਾ ਕੱਢ ਦਿਆਂਗੇ। ਕੁੜੀਆਂ, ਚਿੜੀਆਂ, ਭੈਣਾਂ, ਭਰਜਾਈਆਂ, ਦੇਖੋ ਤਾਂ ਹੈ ਕਿ ਨਹੀਂ ਚੀਜ਼ਾਂ ਟੌਪ ਦੀਆਂ। ਹੁਣ ਲੁੱਟ ਕਰਤੀ ਜਮਾਂ ਹੀ ਬੰਦ, ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਚੀਜ਼ਾਂ ਲੈ ਆਏ ਆ। ਇਹੋ ਜਿਹੀਆਂ ਵੈਰਾਈਟੀਆਂ ਲੈਣ ਲਈ ਆ ਜਾਓ, ਵੱਡੀ ਸੇਲ ਲੱਗ ਗਈ ਆ ਤਿੰਨ ਦਿਨ ਦੀ, ਤਿੰਨ ਦਿਨ ਤੋਂ ਬਾਅਦ ਇਹ ਫਾਇਦੇ ਨਹੀਂ ਮਿਲਣੇ। Matu Shree Dastar ਬੁੱਟਾ ਰੋਡ ਕਰਦੀਆਂ।
ਆ ਜਾਓ, ਰੈਡੀਮੇਡ ਸੂਟ ਸਟਿਚ ਕਰਕੇ ਦੇ ਰਹੇ ਆ, ਨਾਲ ਦੁਪੱਟਾ ਲਾ ਕੇ। ਓਏ ਚੈੱਕ ਕਰ ਲਓ ਸਾਈਜ਼ ਸਾਰੇ ਪੰਜ ਸੌ ਰੁਪਏ, ਪੰਜ ਸੌ ਰੁਪਏ ਦੇ ਵਿੱਚ ਦੇ ਰਹੇ ਆ। ਆ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, ਪੰਜ ਸੌ, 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 ਪੰਜ ਸੌ।
ਆਹ ਦੇਖੋ ਜੀ, ਪੰਜ ਪੰਜ ਸੌ ਦੇ ਲੱਗਦੇ ਕਿ ਨਹੀਂ ਲੱਗਦੇ ਪੂਰੀਆਂ ਮਾਡਲਾਂ। ਉਹ ਬਾਜ਼ਾਰ 'ਚ ਆਉਂਦੇ ਹੋ, ਦਰਜੀ ਤੁਹਾਡੇ ਕੋਲੋਂ ਅੱਠ ਅੱਠ ਸੌ ਰੁਪਈਆ ਸਿਲਾਈ ਲੈ ਲੈਂਦਾ, ਅਸੀਂ ਪੰਜ ਸੌ ਰੁਪਏ 'ਚ readymade palazzo suit, pant suit, ਸ਼ਰਾਰੇ ਸੂਟ ਕਾਟਨ ਦੇ ਦੇਖੋ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਆ, ਪੰਜ ਸੌ ਰੁਪਏ 'ਚ ਦੇ ਰਹੇ ਆ। ਆ ਵੀ ਪੰਜ ਸੌ ਦੇ ਰਹੇ ਆ, ਆ ਵੀ ਪੰਜ ਸੌ ਦੇ ਰਹੇ ਆ। ਹੋਰ ਵੀ ਸਾਡੇ ਕੋਲ ਬਹੁਤ ਵੈਰਾਈਟੀਆਂ ਆਈਆਂ,
ਆ ਚੱਕੋ ਜੀ ਲਗਜ਼ਰੀ ਡਿਜ਼ਾਈਨਰ ਪੀਸ, ਜਿਹੜਾ ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦਾ ਰੈਡੀਮੇਡ ਕਾਟਨ ਦਾ ਸੂਟ ਮਿਲਦਾ, ਚੱਕੋ ਪੰਦਰਾਂ ਸੌ ਰੁਪਏ ਦਾ। ਆਹ ਲਗਜ਼ਰੀ ਸੂਟ ਹੈ, ਚੈੱਕ ਕਰ ਲਓ ਸਾਰੇ ਕਾਟਨ ਦੇ, ਕੋਈ ਹਜ਼ਾਰ ਦਾ, ਕੋਈ ਬਾਰਾਂ ਸੌ ਦਾ, ਕੋਈ ਪੰਦਰਾਂ ਸੌ ਦਾ। ਡਿਜ਼ਾਈਨਿੰਗ ਨੰਬਰ ਇੱਕ, ਪੂਰੇ ਲੁਧਿਆਣੇ 'ਚ ਟਰਾਈ ਮਾਰ ਲਿਓ, ਪੂਰੇ ਚੰਡੀਗੜ੍ਹ, ਦਿੱਲੀ, ਬੰਬੇ ਤੱਕ ਜਾਇਓ, ਜੋ ਵੈਰਾਈਟੀ ਅਸੀਂ ਦੇਤੀ ਤੱਗੜ ਸਾਹਿਬ ਕਿਸੇ ਨੇ ਦੇਣੀ ਨਹੀਂ ਪੰਜਾਬ 'ਚ।
ਨੰਬਰ ਸਕਰੀਨ ਤੇ ਆ, ਕੋਈ ਤੁਸੀਂ ਜਾਣਕਾਰੀ ਲੈਣੀ ਆ ਆ ਜਾਓ।